ਸਤਿ ਸ਼੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਬੈਂਕ ਸਿੱਖਿਆ ਮੰਤਰੀ ਪੰਜਾਬ ਹੁਣੀ ਹੁਣੀ ਜੋ ਖਬਰ ਆ ਰਹੀ ਹੈ ਇਹ ਦੱਸਿਆ ਜਾ ਰਿਹਾ ਹੈ ਕਿ ਸੀਬੀਆਈ ਵੱਲੋਂ ਅਰਵਿੰਗ ਕੇਜਰੀਵਾਲ ਜੀ ਨੂੰ ਦਿੱਲੀ ਦੇ ਤਿੰਨ ਵਾਰ ਤੋਂ ਚੁਣੇ ਹੋਏ ਮੁੱਖ ਮੰਤਰੀ ਨੂੰ ਇੱਕ ਰਾਸ਼ਟਰੀ ਪਾਰਟੀ ਦੇ ਕੌਮੀ ਪ੍ਰਧਾਨ ਅਧੀ ਰਾਤ ਨੂੰ ਅਰੈਸਟ ਕਰ ਲਿਆ ਗਿਆ ਹੈ ਉਦੋਂ ਜਦੋਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਕੱਲ ਉਹਨਾਂ ਦੀ ਜੋ ਜ਼ਮਾਨਤ ਦਾ ਮਸਲਾ ਹੈ ਜਿਸ ਤਰੀਕੇ ਨਾਲ ਦਿੱਲੀ ਦੀ ਹੇਟਲੀ ਅਦਾਲਤ ਨੇ ਕਹਿ ਦਿੱਤਾ ਕਿ ਇਸ ਕੇਸ ਦੇ ਵਿੱਚ ਜੋ ਕਥਿਤ ਸ਼ਰਾਬ ਘੁਟਾਲਾ ਹੈ ਬਈ ਉਹਦੇ ਵਿੱਚ ਕੁਝ ਵੀ ਨਹੀਂ ਹੈ ਸਾਫ਼ ਪਤਾ ਲੱਗ ਰਿਹਾ ਕਿ ED ਕਿਸੇ এজেন্ডੇ ਦੇ ਨਾਲ ਕਿਸੇ ਬਾਇਸਨੈਸ ਦੇ ਨਾਲ ਕੰਮ ਕਰ ਰਹੀ ਹੈ ਤੇ ਕੱਲ ਜਦੋਂ ਇਹ ਜਿਹੜਾ ਮਾਮਲਾ ਉਹ ਸੁਪਰੀਮ ਕੋਰਟ ਦੇ ਵਿੱਚ ਵਿਚਾਰਿਤ ਹੋਣਾ ਸੀ ਤੇ ਲਗਭਗ ਇਹ ਸੀ ਕਿ ਸੁਪਰੀਮ ਕੋਰਟ ਹੱਕਸ਼ ਫੈਸਲਾ ਲਵੇਗਾ ਤਾਂ ਅੱਧੀ ਰਾਤ ਤੀਬੇ ਕੇਸ ਹੀ ਵਾਪਸ ਕਰ ਲਿਆ ਤੁਸੀਂ ਦੇਸ਼ ਦੇ ਤੀਜੀ ਵਾਰੀ ਚੁਣੇ ਹੋਏ ਪ੍ਰਧਾਨ ਮੰਤਰੀ ਹੋ ਸਕਦੇ ਨਹੀਂ ਪ੍ਰੇਸ਼ ਸਾਹ ਦੇਖਾਂਦਾ ਕਿ ਤੁਹਾਨੂੰ ਸਚਾਈ ਤੋਂ ਕਿੰਨਾ ਡਰ ਲੱਗਦਾ ਹੈ ਤੁਹਾਨੂੰ ਇੱਕ ਆਮ ਆਦਮੀ ਤੋਂ ਕਿੰਨਾ ਡਰ ਲੱਗਦਾ ਹੈ ਤੁਸੀਂ ਕਿੰਨਾ ਖੋਫ ਖਾਂਦੇ ਹੋ ਅਰਵਿੰਦ ਕੇਸ਼ ਦੀ ਬਾਤ ਤੇ ਅੱਜ ਦਾ ਦਿਨ 25 ਜੂਨ 1975 ਨੂੰ ਸਾਡੇ ਦੇਸ਼ ਦੇ ਵਿੱਚ ਅਮਰਜੈਂਸੀ ਲੱਗ ਗਈ ਸੀ ਜਿਸ ਤੋਂ ਬਾਅਦ ਜੋ ਹਾਲ ਹੋਇਆ ਸੀ ਉਹ ਸਭ ਨੂੰ ਪਤਾ ਹੈ ਤੇ ਅੱਜ 49 ਸਾਲ ਬਾਅਦ ਠੀਕ ਉਸੇ ਦਿਨ ਨਰਿੰਦਰ ਮਾਂਦੀ ਵੱਲੋਂ ਦੁਬਾਰਾ ਅਮਰਜੈਂਸੀ 2.0 ਲਾਈ ਗਈ ਜਿਸ ਤਰੀਕੇ ਨਾਲ ਇਹ ਗ੍ਰਿਫਤਾਰੀ ਹੋਈ ਅਗਰ ਇਹ ਖਬਰ ਸਹੀ ਹੈ ਤਾਂ ਦੇਸ਼ ਇਸ ਦਾ ਜਵਾਬ ਦੇਊਗਾ ਦੇਸ਼ ਇਸ ਦਾ ਮੂਤੋਰ ਜਵਾਬ ਦੇਊਗਾ ਪੰਜਾਬ ਇਸ ਦਾ ਮੂਤੋਰ ਜਵਾਬ ਦੇਊਗਾ